ਜੀ ਇੱਕ ਸੌ ਚਾਲੀ ਕਰੋੜ ਆਬਾਦੀ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਅੱਜ ਤੋਂ ਬਾਅਦ ਨਾ ਇਹਨਾਂ ਨੂੰ ਅੱਤਵਾਦੀ ਸਮਝਣਾ ਬੰਦ ਕਰ ਦਿਓ। ਐਸ ਹੜ੍ਹਾਂ ਦੀ ਤਰਾਸਦੀ 'ਚ ਆਪਾਂ ਚਲੋ ਪੰਜਾਬ 'ਚ ਨਹੀਂ ਜਿਹੜਾ ਬੰਦਾ ਜਾ ਸਕਦਾ ਜਾਂ ਇੱਥੇ ਪਹੁੰਚ ਕੇ ਸੇਵਾ ਨਹੀਂ ਕਰ ਸਕਦਾ ਨਾ, ਇਹ ਵੀ ਇੱਕ ਬੜੀ ਵੱਡੀ ਸੇਵਾ ਹੋਊਗੀ ਵੀ ਤੁਸੀਂ ਇਹਨਾਂ ਨੂੰ ਨਾ ਅੱਜ ਤੋਂ ਬਾਅਦ ਖਾਲਿਸਤਾਨੀ ਜਾਂ ਅੱਤਵਾਦੀ ਜਾਂ ਇਹੋ ਜਿਹੇ ਟੈਗ ਦੇਣੇ ਬੰਦ ਕਰ ਦਿਓ ਬਸ। ਇਹ ਵੀ ਬੜੀ ਵੱਡੀ ਸੇਵਾ ਹੋਊਗੀ ਵੀਰ ਜੀ। ਮਤਲਬ ਨਾ ਤਾਂ ਤੁਹਾਨੂੰ ਹਰ ਕਿਤੇ ਮੁਸੀਬਤ 'ਚ ਪੱਗਾਂ ਵਾਲੇ, ਦਾੜੀਆਂ ਵਾਲੇ ਖੜੇ ਮਿਲਣਗੇ। ਤੇ ਆਹ ਦੇਖੋ, ਆਹ ਇਹਨਾਂ ਦੀ ਗੱਲ ਸੁਣ ਕੇ ਤਾਂ ਤੁਸੀਂ ਜਮਾਂ ਹੀ ਹੈਰਾਨ ਹੋ ਜਾਓਗੇ। ਸੁਣੋ ਇੱਕ ਵਾਰੀ।
ਪਤਾ ਲੱਗਾ ਵੀ ਪਾਣੀ ਹੈ ਨਹੀਂ ਇੱਥੇ।
ਜਾਂ ਤਾਈ ਆਪਣੇ ਦੱਸੀ ਵੀ ਦੋ ਹਜ਼ਾਰ ਰੁਪਏ ਮੇਰੇ ਕੋਲ ਕਰ ਤੁਸੀਂ ਸੇਵਾ ਹੈਗੀ ਜੀ।
ਚਲੋ ਵੇਖੋ, ਕੋਈ ਗੱਲ ਨੀ, ਤੁਸੀਂ ਇੰਨਾ ਇੰਨਾ ਖਿਆਲ ਰੱਖਣ ਦੇ ਨਾ, ਸੇਵਾ ਸੇਵਾ ਵਾ ਤੁਸੀਂ, ਪਰ ਬੜਾ ਬੜਾ ਦਿਲ ਵਿਖਾਇਆ ਤੁਸੀਂ ਤੇ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਤੁਸੀਂ ਆਏ, ਤੁਸੀਂ ਬੜੀ ਵੱਡੀ ਸੇਵਾ, ਅਸੀਂ ਤਾਂ ਕੁਝ ਵੀ ਨਹੀਂ ਕਰ ਰਹੇ।
ਉਹ ਨਹੀਂ ਨਹੀਂ, ਅਸੀਂ ਕਦੇ ਕਰਦੇ ਨਹੀਂ ਨਹੀਂ, ਧੰਨਵਾਦ।
ਸਾਨੂੰ ਕੋਈ ਸੇਵਾ ਲਾਓ ਤੁਸੀਂ, ਹਾਜ਼ਰ ਹਾਂ।
ਆਪਦਾ ਘਰ ਬਾਰ, ਫਸਲਾਂ, ਸਾਰਾ ਕੁਝ ਪਾਣੀ 'ਚ ਡੁੱਬਿਆ ਪਿਆ ਸੀ ਉਹਨਾਂ ਦਾ, ਤੇ ਕਹਿਣ ਡਿਆ ਵੀ ਦੋ ਹਜ਼ਾਰ ਰੁਪਿਆ ਘਰੋਂ ਜਾ, ਕਾਕੇ ਨੂੰ ਕਹਿੰਦਾ ਤੇਰੀ ਤਾਈ ਕੋ ਫੜ ਕੇ ਲਿਆ ਤੇ ਇਹਨਾਂ ਨੂੰ ਦੇ, ਮਤਲਬ ਸੇਵਾ 'ਚ ਪਾਈਏ। ਹਿਸਾਬ ਲਾ ਲਓ ਵੀ ਇੰਨੀ ਮਤਲਬ ਇਹਨਾਂ ਦੇ ਇੰਨੇ ਜਿੰਦਾ ਦਿਲ ਲੋਕ ਆ, ਤੇ ਤੁਸੀਂ ਬਾਈ ਜੀ ਬਸ ਨਾ ਇੰਨੀ ਕਿਰਪਾ ਕਰੋ ਵੀ ਇਹਨਾਂ ਨੂੰ ਗਾਂਹ ਤੋਂ ਇਹਨਾਂ ਟੈਗਾਂ ਨਾਲ, ਆਹ, ਤੀਰ ਵਾਲੇ ਬਾਬੇ ਦੀ ਫੋਟੋ ਵੇਖ ਕੇ ਨਾ ਡਰਨਾ ਬੰਦ ਕਰ ਦਿਓ, ਸਗੋਂ ਖੁਸ਼ ਹੋਇਆ ਕਰੋ ਫੋਟੋ ਵੇਖ ਕੇ ਵੀ ਹੁਣ ਸਾਨੂੰ ਕਿੱਡੀ ਵੱਡੀ ਮੁਸ਼ਕਲ ਆ ਜੇ, ਕੋਈ ਵੀ ਨਹੀਂ ਨੇੜੇ ਆ ਸਕਦਾ, ਮੌਤ ਦੇ ਵਿਚਾਲੇ ਵੀ ਖੜ ਜਾਣਗੇ ਕੰਧ ਬਣ ਕੇ ਆ ਤੀਰ ਵਾਲੇ ਬਾਬੇ ਦੇ ਜਿਹੜੇ ਵਾਰਸ ਨੇ। ਤੁਸੀਂ ਨਾ ਸਗੋਂ ਖੁਸ਼ ਹੋਇਆ ਕਰੋ ਇਹਨਾਂ ਨੂੰ ਵੇਖ ਵੇਖ ਕੇ ਤੇ ਹੱਸਿਆ ਕਰੋ ਵੀ ਖਾਂ ਸਾਡੀ ਮਦਦ ਲਈ ਆ ਕੋਈ ਅਗਾੜੀ ਆਉਂਦਾ। ਆ ਟੈਗ ਲਾਉਣੇ ਬੰਦ ਕਰ ਦਿਓ, ਇਹਨਾਂ ਸਰਕਾਰਾਂ ਦੀਆਂ ਸਾਜ਼ਿਸ਼ਾਂ ਤੋਂ ਬਚ ਜਾਓ। ਮਤਲਬ ਜੇ ਇਹ ਕੌਮ ਜਿੰਨਾ ਚਿਰ ਇਸ ਮੁਲਕ 'ਚ ਖਲੋਤੀ ਆ ਨਾ, ਤੇ ਮੁਲਕ ਨੂੰ ਦੀ ਵਾਹ ਵੱਲ ਵੀ ਨਹੀਂ ਕੋਈ ਝਾਕ ਸਕਦਾ।